ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖਾਈ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਨਿਹਾਲ ਸਿੰਘ ਇਹਦਾ ਪਿੰਡ ਆ। ਦੋ ਤੁਹਾਨੂੰ ਗਿਰ ਵਹਿੜਾਂ ਦਿਖਾਵਾਂਗੇ, ਗਿਰ ਪਿਓਰ ਚ ਆ ਗਈਆਂ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਹੁਣੇ ਸੂ ਕੇ ਹਟੀ ਹੈ ਜੇਰੇ ਦੀ ਆ ਪਈ ਹੈ ਜੀ, ਤੇ ਇੱਕ ਕਿੰਨੇ ਕੁ ਦਿਨਾਂ ਦੀ ਸੂਈ ਵੀ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ, ਪਿੰਡ ਖਾਈ, ਮੋਗਾ ਜੀ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ ਹਾਂਜੀ।
ਅੱਜ ਫਿਰ ਦੋ ਵਹਿੜਾਂ ਦਿਖਾ ਦੇਣੀਆਂ।
ਦੋ ਵਹਿੜਾਂ ਜੀ ਗਿਰ ਟੌਪ ਦੀਆਂ।
ਓਕੇ, ਤੇ ਪਿੰਡ ਆਪਣਾ ਖਾਈ ਹਨਾ, ਦੋ ਵਹਿੜਾਂ, ਇੱਕ ਹੁਣੇ ਸੂ ਕੇ ਹਟੀ ਹੈ
ਹਾਂਜੀ ਹਾਂਜੀ। ਆਹ ਹੋ ਗਿਆ ਜੀ ਇਹਨੂੰ ਦੋ ਘੰਟੇ ਜੇਰ ਜੂਰ ਕੰਮ।
ਤੇ ਜੇਰਾ ਕੰਪਲੀਟ ਪੈ ਗਈ ਜੀ ਹਨਾ।
ਹਾਂਜੀ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਹੈਗੇ, ਸੂਪ ਹੀ ਜੇਰ ਪੈ ਗਈ।
ਹਾਂਜੀ।
ਤੇ ਸੂਆ ਕਿਹੜਾ ਜੀ?
ਇਹ ਦੂਸਰਾ ਜੀ।
ਦੂਜਾ ਸੂਆ ਆ ਗਿਆ।
ਹਾਂਜੀ।
ਤੇ ਪਹਿਲੇ ਸੂਏ ਦਾ ਸਹੀ ਜਿਹਾ ਦੁੱਧ ਕਿੰਨਾ ਕੱਢਿਆ ਵਾ ਜੀ ਇਹਦਾ?
ਸਹੀ ਇਹਨੇ ਵੀਹ ਲੀਟਰ ਕੱਢਿਆ ਜੀ ਨੈਟ।
ਵੀਹ ਲੀਟਰ ਕੱਢਿਆ ਵਾ।
ਹਾਂਜੀ।
ਐਤਕੀ ਫਿਰ ਵਧੂ ਕੁਛ ਨਾ ਕੁਛ,
ਐਤਕੀ ਝਾਕ ਤਾਂ ਪੱਚੀ ਦੀ ਹੈ ਜੀ,
ਬਾਈ ਦੇ ਦੂ।
ਬਾਈ ਤਾਂ ਦਊਗੀ ਆਰਾਮ ਨਾਲ ਜੀ।
ਓਕੇ, ਬਾਕੀ ਜਿਹੜਾ ਇਹਦਾ ਲੇਵਾ, ਹੂੰ ਹੂੰ ਬਾਕੀ ਦੀ ਗੱਲ ਪਿਓਰ ਚ ਆ ਗਈ ਜੀ।
ਆਪਾਂ ਬਾਹਲਾ ਨਹੀਂ ਕਹਿੰਦੇ ਜੀ, ਤੇ ਲੋਕਾਂ ਦੇ ਸਾਹਮਣੇ ਹੀ ਹੈ ਜੋ ਕੁਛ ਆ। ਹਾਂਜੀ।
ਸੂਆ ਦੂਜਾ ਆ ਗਿਆ, ਲਿਆਓ ਜੀ ਇਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ।
ਬਾਕੀ ਪਲੀ ਸੰਭੀ ਆ ਤੁਹਾਡੇ ਸਾਹਮਣੇ, ਮਗਰ ਵੀ ਬੱਸੀ ਆ ਜੀ।
ਧਾਰਾਂ ਧੂਰਾਂ ਮਗਰ ਕੀ ਬੱਛੀ ਦੇਤੀ। ਓਕੇ, ਤੇ ਲਿਆਓ ਜੀ ਤੋਰਾ ਕਰਾ ਦਿਆਂਗੇ ਚੈੱਕ ਤੁਹਾਨੂੰ, ਧਾਰਾਂ ਧੂਰਾਂ ਵੀ ਮਾਰ ਕੇ ਦਿਖਾ ਦਿਆਂਗੇ, ਕੋਈ ਐਸੀ ਗੱਲ ਨਹੀਂ।
ਹਾਂਜੀ।
ਸੌ ਨੰਬਰ ਆਫ ਕੈਮਰਾ ਵੀ ਬਾਈਆਂ ਨੇ ਪਹਿਲਾਂ ਧਾਰਾਂ ਮਾਰ ਕੇ ਦੇਖੀਆਂ ਗਈਆਂ, ਠੀਕ ਹੈ ਜੀ, ਸਹੀ ਹੈ ਜਮਾ। ਤੇ ਬਾਕੀ ਦਾ ਤੁਸੀਂ ਆਉਣਾ, ਆਪਦੀ ਤਸੱਲੀ ਕਰਕੇ ਪਸ਼ੂ ਖਰੀਦਣਾ, ਕਿਵੇਂ ਦੀ ਤੁਹਾਨੂੰ ਤਸੱਲੀ ਨਾਲ ਤੁਹਾਡਾ ਮਨ ਖੜਦਾ ਉਵੇਂ ਦੀ ਤੁਸੀਂ ਤਸੱਲੀ ਕਰਕੇ ਪਸ਼ੂ ਖਰੀਦਣਾ। ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰਾਵਾਂਗੇ ਚੈੱਕ। ਥਣ ਲੇਵੇ ਦੀ ਪੂਰੀ ਸਾਫ਼, ਤੇ ਇਹਦਾ ਜਿਹੜਾ ਲੇਵਾ, ਲੇਵੇ ਦੀ ਦਿੱਖ ਦੱਸਦੀ ਆ ਵੀ ਨੇ। ਲੈ ਚੱਲੋ ਜੀ, ਦੁੱਧ ਵਾਕਈ ਕੱਢਣਾ, ਸਿੱਧੀ ਲੈ ਚੱਲੋ।
ਐ ਠੋਸ ਲੇਵੇ ਦੇ
ਆਹ ਦੇਖੋ ਜੀ, ਬੱਚੇ ਦਾ ਜ਼ਰੂਰ ਕਰੂਗੀ। ਆਹ ਦੇਖੋ ਵੀਰੋ, ਬੱਚੇ ਦਾ ਜ਼ਰੂਰ ਕਰਦੀ ਹੈਗੀ। ਥਣ ਲੇਵੇ ਦੀ ਪੂਰੀ ਸਾਫਾ ਮਾਰ ਦਿਓ ਫਿਰ ਧਾਰਾਂ ਜੀ ਇਹਦੀਆਂ।
ਆ ਕਰਾ ਬੱਚਾ ਨੇੜੇ, ਬੱਚਾ ਬੱਚਾ ਨੇੜੇ ਕਰਨਾ।
ਆਹ ਕਰੋ ਜੀ ਚੈੱਕ। ਆਹ ਦੇਖੋ ਜੀ, ਕਰੋ ਚੈੱਕ, ਧਾਰਾਂ ਧੂਰਾਂ ਦੀ ਪੂਰੀ ਕੰਪਲੀਟ ਬਾਈਆਂ ਦਾ ਕਹਿਣਾ।
ਚੱਕ ਕੇ ਚੱਕ ਲਾ ਬੱਚਾ ਚੱਕ।
ਤੇ ਹੁਣ ਬੱਚਾ ਲਾਵਾਂਗੇ। ਆਹ ਦੇਖੋ ਜੀ, ਧਾਰਾਂ ਧੂਰਾਂ ਦਾ ਫਿਰ ਪੂਰੀਆਂ ਸੌ ਨੰਬਰ ਆ ਜੀ।
ਆਹ ਗਰਨੇਟ ਵਾਂਗੂ ਆਉਂਦੇ ਆ ਜੀ ਧਾਰਾਂ, ਮਿੱਟੀ ਪੱਟਦੀ ਆ।
ਮਗਰ ਲੈ ਜਿਵੇਂ ਮਾਰਦੇ ਵੀਰੇ,
ਬਾਕੀ ਬਿਨਾਂ ਨਿਆਣੇ ਤੋਂ ਜੀ ਕੋਈ ਇਹਨੂੰ ਗੱਲਬਾਤ।
ਪਾਉਣਾ ਪਾ ਵੀ ਸਕਦੇ ਹੋ ਜਿਵੇਂ ਤੁਹਾਡੀ ਰਾਤ ਦਾ।
ਹਾਂਜੀ ਹਾਂ, ਉਹ ਅਗਲੇ ਦੀ ਮਰਜ਼ੀ ਹੈ ਜੀ।
ਬਸ ਵੀਰੇ ਓਕੇ ਜੀ।
ਬਸ ਜੀ।
ਜਾਣੀ ਆਪਾਂ ਜੇ ਗੱਲ ਕਰ ਲਈਏ ਹੁਣ ਜੇਰ ਦੀ ਕੰਪਲੀਟ ਆ, ਧਾਰਾਂ ਧੂਰਾਂ ਥਣਾ ਥੁਣਾ ਜਮਾ ਓਕੇ ਆ ਹਨਾ।
ਮਾਂ ਨਾ ਬਾਹਲੀ ਸੁੱਧੀ ਹੈ ਜੀ, ਮਿੱਟੀ ਪੱਟਦੀ ਥੱਲੋਂ, ਇਹੋ ਜਿਹੀ ਚਵਾ ਲੱਗਿਆ।
ਓਕੇ, ਤੇ ਕਿੰਨੇ ਪੈਸੇ ਲਵਾਂਗੇ ਜੀ ਇਹਦੇ?
ਇਹ ਜਾਇਜ਼ ਫੋਨ ਤੇ ਕਰਾਂਗੇ ਜਮਾ ਜਾਇਜ਼।
ਜਾਇਜ਼ ਹੋਊ ਜਮਾ, ਐਂ ਤਾਂ ਨਹੀਂ ਵੀ ਬਾਹਲੇ ਮੰਗ ਕੇ ਖੜ ਜਾਓ ਅਗਲਾ ਮੁੜ ਕੇ।
ਹਾਂ ਜਮਾ ਜਾਇਜ਼। ਨਾ ਜਿੰਨਾ ਬਾਹਲੇ ਜਿੰਨੇ ਜਿਹੇ ਜਿਹਾ ਧਾਨ ਆ ਉਨਾ ਹੀ ਮੰਗਾਂਗੇ।
ਠੀਕ ਹੈ ਜੀ। ਤੇ ਹੁਣ ਦੋ ਨੰਬਰ ਦੀ ਗੱਲ ਕਰ ਲਈਏ, ਆ ਜਾਓ ਇੱਧਰ ਆ ਜਾਓ।
ਹਾਂਜੀ।
ਦੋ ਨੰਬਰ ਕਦੋਂ ਸੂਈ ਹੈ ਜੀ?
ਇਹਨੂੰ ਜੀ ਚੌਥਾ ਦੇਣਾ ਨਾੜੂਆ ਨਾਲ ਆ।
ਚੌਥਾ ਦਿਨ ਆ, ਨਾੜੂਆ ਦਾ ਨਾਲ ਆ।
ਹਾਂਜੀ, ਸੋਲਾਂ ਕਿੱਲੋ ਬੋਲਾ ਹੁਣ ਤਿਆਰ ਆ ਜੀ।
ਤੇ ਕਿੰਨਾ ਕਿੰਨਾ ਵਾਧੂ ਜੀ ਹੋਰ?
ਵਧੂਗਾ ਜੀ ਹੁਣ ਮਾੜਾ ਮੂੜਾ ਸੱਟ ਕੇ, ਝਾਕ ਤਾਂ ਵੀਹ ਦੀ ਆ।
ਲਿਆਓ ਜੀ ਇਹਨੂੰ ਵੀ।
ਹਾਂਜੀ, ਬਾਕੀ ਕੱਦ ਕਾਠ ਦੀ ਬਹੁਤ ਚੰਗੀ ਹੈ ਜੀ।
ਹੂੰ, ਬਾਹਰ ਨੂੰ ਲਿਆਓ ਇਹਨੂੰ ਵੀ ਤੋਰਾ। ਬਾਕੀ ਪਿਓਰ ਚ ਆ ਗਈਆਂ ਹਨਾ, ਕਿਉਂਕਿ ਮੰਗ ਆ ਫਿਰ ਪੂਰੀ ਇਹਨਾਂ ਦੀ, ਫੈਟ ਚੰਗੀ ਆਉਂਦੀ ਆ।
ਹਾਂਜੀ, ਫੈਟ ਕੁਆਲਿਟੀ ਵਧੀਆ ਦੁੱਧ ਦੀ ਜੀ।
ਹੂੰ, ਦੁੱਧ ਚੰਗਾ ਰਹਿੰਦਾਗਾ ਸਾਰੇ। ਜੇ ਆਪਾਂ ਗੱਲ ਕਰ ਲਈਏ ਦੁੱਧ ਜੇ ਇਹ ਵੀਹ ਕਿਲੋ ਦੇ ਦੇਣ ਪੱਚੀ ਵਰਗਾ ਇਹਨਾਂ ਦਾ ਹਨਾ, ਜੇ ਪੰਦਰਾਂ ਦੇ ਦੇਣ ਵੀਹ ਵਰਗਾ, ਉਹ ਹਿਸਾਬ ਦੀ ਇਹਦੀ ਕੁਆਲਿਟੀ ਹੁੰਦੀ ਆ ਦੁੱਧ ਦੀ।
ਹਾਂਜੀ
ਘਰੇ ਆਪਾਂ ਦੁੱਧ ਇਹਦਾ ਪੀ ਸਕਦੇ ਆ ਪੂਰਾ ਵਧੀਆ ਮੱਝ ਵਾਂਗੂ ਹਨਾ।
ਹਾਂਜੀ ਹਾਂਜੀ
ਆਹ ਦੇਖੋ ਜੀ, ਥਣ ਲੇਵੇ ਦੀ ਇਹ ਵੀ ਪੂਰੀ ਸਾਫ਼ ਆ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੋ ਤੋਂ ਢਾਈ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਤਿੰਨ ਤੋਂ ਸਾਢੇ ਤਿੰਨ ਘੰਟੇ ਚਵਾਈ ਚ ਹਜੇ ਬਾਕੀ ਪਏ ਆ, ਉਸ ਹਿਸਾਬ ਨਾਲ ਲੇਵਿਆਂ ਦੀ ਜੱਜਮੈਂਟ ਕਰ ਲਿਓ। ਜਿਹੜਾ ਬਾਈ ਨੇ ਦੁੱਧ ਦੱਸਿਆ, ਬਾਈ ਕਹਿੰਦਾ ਤੁਸੀਂ ਮਿਣ ਕੇ ਹਨਾ ਬਾਈ ਲਿਜਾ ਸਕਦੇ।
ਹਾਂਜੀ ਹਾਂ, ਆਪਦੀ ਤਸੱਲੀ ਪੂਰਾ ਕਰਕੇ ਜਿੰਨਾ ਦਾ ਜਿੰਨਾ ਹੈਗਾ ਉਨਾ ਹੀ ਦੱਸਿਆ ਜੀ।
ਓਕੇ, ਤਸੱਲੀ ਜਿੰਨਾ ਦੁੱਧ ਦੱਸਿਆ ਉਹ ਨਹੀਂ। ਓਕੇ ਜੀ,
ਆ ਦੇਣਾ ਅੱਜ ਪੰਜ ਮੈਨ ਸੂਈ ਨੂੰ ਜੀ ਹਜੇ।
ਓਕੇ ਜੀ, ਲਿਆਓ ਜੀ। ਆਹ ਦੇਖੋ ਜੀ, ਸਾਈਜ਼ ਹੱਥੀ ਚਵਾਈ ਵਾਲੇ ਇਹਦੇ ਵੀ, ਠੀਕ ਹੈ ਜੀ। ਥਣਾਂ ਦੇ ਆਹ ਦੇਖੋ, ਚੰਗੀ ਹੱਥ ਨੂੰ ਇਹਨੇ ਪੂਰਾ ਲੇਵਾ ਭਰ ਲੈਣਾ ਤੇ ਉਹ ਸੂਈ ਸਵਾਈ ਆ। ਉਹਦਾ ਫਿਰ ਬੌਲਾ ਤਾਂ ਹਜੇ ਕੱਢਿਆ ਨਹੀਂ ਸੀ ਪਹਿਲਾਂ।
ਹਾਂਜੀ, ਨਹੀਂ ਬੱਸੀ ਨੂੰ ਪਿਆ ਜ਼ਰੂਰ,
ਓਕੇ, ਬੱਚੀ ਨੂੰ ਫਿਰ ਠੀਕ। ਆਹ ਦੇਖੋ ਜੀ, ਆਹ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇ ਸਕਦੇ ਹੋ। ਬਾਕੀ ਦੀ ਗੱਲ ਇਹ ਤਾਂ ਆਪਣੀ ਚੋਈ ਵੀ ਆ।
ਰੱਸੀ ਲਾਓ ਚਾਹੇ ਨਾ ਲਾਓ, ਸੁੱਧੀ ਹੈ ਗਣੀ।
ਓਕੇ ਜੀ, ਧਾਰਾਂ ਧੁਰਾਂ ਦੀ ਇੱਕ ਨੰਬਰ ਆ। ਰੇਟ ਇਹਦਾ ਵੀ ਫਿਰ ਫੋਨ ਤੇ ਹੀ ਹੋਊਗਾ, ਜਮਾ ਜਾਇਜ਼ ਹੋਊਗਾ।
ਹਾਂਜੀ ਹਾਂਜੀ, ਜਮਾ ਜਾਇਜ਼।
ਵਿੱਚ ਭੈਣ ਭਰਾ ਕਹਿ ਜਾਂਦੇ ਆ ਨਾ ਵੀ ਵਿੱਚ ਵੀਡੀਓ ਦੇ ਨਹੀਂ ਮੁੱਲ ਕਰਿਆ, ਕਿਉਂਕਿ ਜਿਹਨੇ ਖਰੀਦਣੀ ਆ ਫੋਨ ਲਾ ਲੂਗਾ ਹਨਾ।
ਹਾਂਜੀ ਹਾਂ,
ਓਕੇ ਜੀ, ਰੇਟ ਜਮਾ ਜਾਇਜ਼ ਹੋਊਗਾ। ਆਹ ਦੇਖੋ ਵੀਰੋ, ਬੰਨੋ ਫਿਰ ਬੱਚਾ ਮਾਰ ਦੇ ਧਾਰਾਂ। ਆਹ ਦੇਖੋ ਜੀ, ਥਣ ਦੇਖੋ ਪਸਮਾ ਚ ਆਏ ਵੇ, ਚੰਗੇ ਥਣ ਕੱਢੇ ਹੈਗੇ ਬੈੜ ਨੇ, ਚੰਗੀ ਹੈ ਸਾਰੀ। ਤੇ ਬਾਕੀ ਦੀ ਗੱਲ ਧਾਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ। ਤੁਸੀਂ ਆਓ ਆਪਦੀ ਭੌਂ ਦੀ ਚੋ ਕੇ ਦੋ ਟਾਈਮ ਲੈ ਕੇ ਜਾਓ। ਧਾਰਾਂ ਨਹੀਂ ਇਹਨਾਂ ਦੀਆਂ ਮਾੜੀਆਂ ਦੋਨਾਂ ਦੀਆਂ, ਇੱਕ ਨੰਬਰ ਧਾਰਾਂ, ਦੂਜਿਆਂ ਚੋਂ ਵੀ ਮਾਰੋ ਵੀਰੇ। ਸੀਲ ਤੇ ਸਾਊ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਥਣਾ ਥੁਣਾ ਦੀ ਹਨਾ ਪੂਰੀ ਪ੍ਰੋਪਰ ਚਵਾਈ ਇੱਕ ਨੰਬਰ ਆ ਬਾਈ ਦੋਨਾਂ ਦਾ।
ਹਾਂਜੀ ਹਾਂਜੀ,
ਬਸ ਵੀਰੇ ਸੋਲਾਂ ਕਿਲੋ ਇਹ ਥੱਲੋਂ ਲੈ ਕੇ ਜਾਓ।
ਬਸ ਬਸ।
ਤੇ ਇਹ ਬਾਈ ਕਹਿੰਦਾ ਚੰਗਾ ਦੁੱਧ ਦੀ ਮਾਲਕ ਆ ਗਈ ਅੱਜ ਬੌਲੇ ਚ ਆ, ਜਿੰਨੀ ਮਰਜ਼ੀ ਤੁਸੀਂ ਜੱਜਮੈਂਟ ਲਾ ਲਿਓ, ਉਹ ਤੁਸੀਂ ਆਪਦੀ ਆਪ ਲਾਉਣੀ ਆ। ਤੇ ਨੰਬਰ ਬਾਈ ਫੇਰ ਬੋਲਿਓ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ।
ਪਿੰਡ ਖਾਈ ਤੋਂ ਆਪਾਂ ਵੀਡੀਓ ਕਵਰ ਕਰਕੇ ਤੇ ਦੋ ਤੁਹਾਨੂੰ ਗਿਆਰਾਂ ਵਹਿੜਾਂ ਦਿਖਾਤੀਆਂ। ਧੰਨਵਾਦ।